ਤੇ ਤੁਹਾਡੇ ਪਿੰਡ ਗੋਹਤ ਪੋਕਰ ਵਿਖੇ ਇਹਦੇ ਬਾਰੇ ਕੋਈ ਚੰਦ ਲਾਈਨਾਂ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਮੋਹਨ ਸਿੰਘ, ਪਿੰਡ ਗੋਹਤ ਪੋਕਰ। ਇਹ ਸਾਡਾ ਮੇਲਾ ਜਿਹੜਾ ਜੀ, ਇਹ ਫਸਟ ਟਾਈਮ ਆਪਾਂ ਪਿੰਡ ਗੋਹਤ ਵਿੱਚ ਮੇਲਾ ਕਰਾਇਆ ਹੈ ਔਰ ਇਹ ਸਾਰਾ NRI ਭਰਾਵਾਂ ਦੇ ਸਹਿਯੋਗ ਨਾਲ ਮੇਲਾ ਕਰਵਾਇਆ ਗਿਆ ਔਰ ਅਸੀਂ ਇਹ ਸਟਾਰਟਿੰਗ ਕੀਤੀ ਹੈ ਅਜੇ, ਫਸਟ ਟਾਈਮ ਹੀ ਦੇਖਿਆ। ਚਲੋ, ਗੁਰੂ ਮਹਾਰਾਜ ਦੀ ਕਿਰਪਾ ਨਾਲ ਬਹੁਤ ਵੱਡਾ ਇਕੱਠ ਹੋਇਆ, ਸ਼ਾਇਦ ਤੁਸੀਂ ਦੇਖਿਆ ਹੋਣਾ ਇਕੱਠ ਕਿੰਨਾ ਸੀ। ਬੜਾ ਪਿਆਰਾ ਇਕੱਠ ਹੋਇਆ, ਹਰ ਬੰਦੇ ਨੇ ਸਹਿਯੋਗ ਦਿੱਤਾ ਔਰ ਬੜੀ ਸਹਿਨਸ਼ੀਲਤਾ ਨਾਲ ਇਹ ਮੇਲਾ ਸਾਡਾ ਸ਼ੁਰੂ ਹੋਇਆ ਔਰ ਹੁਣ ਕਬੱਡੀ ਆ, ਫਿਰ ਮੈਚ ਹੋ ਰਿਹਾ। ਇਸ ਦੇ ਵਿੱਚ ਵਿੱਚ ਅਸੀਂ ਇੱਕ ਸਪੈਸ਼ਲ ਜੀ ਲੰਗਰ ਵੀ ਨਾਲ ਚਲਾਇਆ ਸੀਗਾ ਕਿ ਕਿਸੇ ਬੰਦੇ ਨੂੰ ਕੋਈ ਦੂਰੋਂ ਆਉਂਦੇ ਆ ਵਿਚਾਰੇ ਮੁੰਡੇ ਪਲੇਅਰ ਆਉਂਦੇ ਆ, ਜਾਂ ਉਹਨਾਂ ਨੂੰ ਇਦਾਂ ਨਾ ਲੱਗੇ ਕਿ ਯਾਰ ਸਾਨੂੰ ਖਾਣ ਨੂੰ ਕੁਝ ਮਿਲਣਾ ਕਿ ਨਹੀਂ ਮਿਲਣਾ। ਇਹ ਅਸੀਂ ਸੰਤ ਬਾਬਾ ਕੁੱਲੀ ਸਿੰਘ ਲਾਲ ਵਾਲਿਆਂ ਦੀ ਯਾਦ ਵਿੱਚ ਮੇਲਾ ਸ਼ੁਰੂ ਕਰਵਾਇਆ ਜੀ। ਹੁਣ ਅਸੀਂ ਇਹ ਰਜਿਸਟਰ ਕਰਵਾਇਆ ਵਾ ਔਰ ਸਾਡੀ ਗੁਰੂ ਮਹਾਰਾਜ ਅੱਗੇ ਇਹੋ ਅਰਦਾਸ ਹੈ ਕਿ ਅਸੀਂ ਸ਼ਾਇਦ ਹਰ ਸਾਲ ਇਹ ਮੇਲਾ ਇਸ ਤਰ੍ਹਾਂ ਹੀ ਅਸੀਂ ਕਰਵਾਇਆ ਕਰਾਂਗੇ ਜੀ।
ਸਰ, ਬੜਾ ਸਹਿਯੋਗ ਹੀ ਸੰਗਤਾਂ ਦਾ, ਕਾਫੀ ਦੁਨੀਆ ਇੱਥੇ ਆਈ ਆ।
ਹਾਂਜੀ।
ਕੀ ਕਹਿਣਾ ਚਾਹੋਗੇ?
ਸਹਿਯੋਗ ਦੇਖੋ ਜੀ, ਇਹ ਸਹਿਨਸ਼ੀਲਤਾ ਵਾ, ਨਿਊ ਯੂਥ ਹੈ, ਯੂਥ ਦੇ ਨਾਲ ਯੂਥ ਜੁੜਦਾ ਜੀ। ਯੂਥ ਕਰਕੇ ਆਪਾਂ ਇੱਕ ਲੋਕਾਂ ਨੂੰ ਜੋੜਨ ਵਾਸਤੇ ਨਸ਼ਿਆਂ ਤੋਂ, ਮਤਲਬ ਨਸ਼ਿਆਂ ਤੋਂ ਤੋੜਨ ਲਈ ਕਿ ਤੁਸੀਂ ਨਸ਼ੇ ਛੱਡੋ, ਸਪੋਰਟਸ ਵੱਲ ਪਾਓ, ਗੇਮਾਂ ਖੇਲੋ, ਅੱਛੇ ਪਲੇਅਰ ਬਣੋ, ਅੱਗੇ ਆਪਣਾ ਨਾਮ ਰੋਸ਼ਨ ਕਰੋ। ਉਹਨਾਂ ਦੇ ਬੱਚਿਆਂ ਨੂੰ ਜੋੜਨ ਵਾਸਤੇ ਇਹ ਮੇਲਾ ਕਰਵਾਇਆ ਜੀ।
ਸਰ, ਕਬੱਡੀ ਮੈਚ ਕਰਵਾਇਆ ਗਿਆ ਨਾਲ।
ਹਾਂਜੀ।
ਤੇ ਕਿਹੜੇ ਕਿਹੜੇ ਇਨਾਮ ਜਿਹੜੇ ਦਿੱਤੇ ਜਾਣੇ ਆ ਜੀ?
ਕਬੱਡੀ ਦੇ ਵਿੱਚ ਜੀ ਸਾਡਾ ਜਿਹੜਾ ਫਸਟ ਟੀਮ ਆ, ਉਹਦਾ 61,000 ਤੇ 51,000 ਇਨਾਮ ਹੈ ਹਾਰਨ ਦਾ। ਉਸ ਤੋਂ ਬਾਅਦ ਕੁੜੀਆਂ ਦੀ ਟੀਮ ਦਾ 25,000 ਰੁਪਈਆ ਇਨਾਮ ਹੈ। ਉਸ ਤੋਂ ਬਾਅਦ ਅਸੀਂ ਬਜ਼ੁਰਗ ਸੱਦੇ ਆ ਜੀ, ਬਜ਼ੁਰਗਾਂ ਦੇ ਹੌਸਲੇ ਵਾਸਤੇ ਉਹਨਾਂ ਨੂੰ ਅਸੀਂ 35,000 ਰੁਪਈਆ ਦੇ ਰਹੇ ਹਾਂ। ਉਹਨਾਂ ਤੋਂ ਬਾਅਦ ਇੱਕ ਛੋਟੀ ਬੱਚਿਆਂ ਦੀ ਟੀਮ ਆ, ਉਹਨਾਂ ਨੂੰ ਅਸੀਂ 11,000 ਰੁਪਈਆ ਦੇ ਰਹੇ ਹਾਂ।
ਸਰ, ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਨੌਜਵਾਨਾਂ ਨੂੰ ਇਹੋ ਕਹਿੰਦੇ ਆ ਜੀ, ਦੇਖੋ, ਸਪੋਰਟਸ ਨਾਲ ਜੁੜੋ, ਗੇਮਾਂ ਖੇਲੋ, ਅੱਛੀ ਪੜ੍ਹਾਈ ਲਓ, ਐਜੂਕੇਸ਼ਨ ਲਓ, ਮੈਚਾਂ ਦੇ ਪਿੱਛੇ ਹੋਵੋ, ਖੇਲੋ, ਪੜ੍ਹੋ ਔਰ ਅੱਗੇ ਜਾ ਕੇ ਕੋਈ ਆਫੀਸਰ ਬਣੋ, ਨਸ਼ੇ ਛੱਡੋ। ਸਭ ਤੋਂ ਮੇਨ ਮੁੱਦਾ ਸਾਡਾ ਇਹੋ ਹੀ ਹੈ ਜੀ ਕਿ ਪਬਲਿਕ ਨਸ਼ੇ ਛੱਡੇ ਬੱਚੇ ਔਰ ਚੰਗਿਆਂ ਸਿਸਟਮ ਦੇ ਵਿੱਚ ਆਉਣ।
ਕਮੀ ਪੇਸ਼ੀ ਰਹਿ ਗਈ ਹੋਵੇ ਤੇ ਗਾਂਹ ਅਗਲੇ ਵਾਰ ਸਾਨੂੰ ਮੌਕਾ ਦਿਓ, ਅਸੀਂ ਉਹ ਕਮੀ ਪੇਸ਼ੀ ਕੱਢ ਦਾਂ। ਮੈਂ ਆਈ ਹੋਈ ਸਾਰੀ ਸੰਗਤ ਦਾ ਬਹੁਤ ਧੰਨਵਾਦ ਕਰਦਾ। ਸੰਤ ਬਾਬਾ ਲਾਲ ਸਿੰਘ ਕੁੱਲੀ ਵਾਲਿਆਂ ਦੀ ਯਾਦ ਦੇ ਵਿੱਚ ਪਹਿਲਾ ਛਿੰਝ ਮੇਲਾ ਕਰਾਇਆ ਗਿਆ ਵਾ। ਮੈਂ ਬਹੁਤ ਬਹੁਤ ਸਾਰੀ ਆਈ ਹੋਈ ਸੰਗਤ ਦਾ ਧੰਨਵਾਦ।
ਭਾਜੀ, ਬਹੁਤ ਜ਼ਿਆਦਾ ਪ੍ਰਮੋਸ਼ਨ, ਬਹੁਤ ਜ਼ਿਆਦਾ ਪ੍ਰਮੋਸ਼ਨ ਹੋਈ, ਬਹੁਤ ਕਰਾਊਡ ਹੋਇਆ ਪਹਿਲੇ ਮੇਲੇ ਤੇ।
ਮਜ਼ਾ ਆ ਗਿਆ ਜੀ। ਕੁਛ ਬੰਦਿਆਂ ਨੇ ਮਤਲਬ ਕੀਤਾ ਮੇਲਾ ਖਰਾਬ, ਪਰ ਸੰਤ ਬਾਬਾ ਲਾਲ ਸਿੰਘ ਕੁੱਲੀ ਵਾਲੇ ਸਾਡੇ ਨਾਲ ਸੀ ਤੇ ਬੜਾ ਵਧੀਆ ਮੇਲਾ ਆਇਆ ਜੀ, ਮਨ ਬਾਗੋ ਬਾਗ ਹੋ ਗਿਆ ਸਰ।
ਭਾਈ, ਯੂਥ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ?
ਹਾਂਜੀ, ਮੈਂ ਯੂਥ ਨੂੰ ਇਹੋ ਕਹਿਣਾ ਚਾਹੁੰਦਾ ਜੀ, ਨਸ਼ੇ ਛੱਡੋ ਤੇ ਇਸ ਪਾਸੇ ਆਓ। ਮੈਂ ਸਾਰੀ ਆਈ ਹੋਈ ਸੰਗਤ ਦਾ ਧੰਨਵਾਦ ਕਰਦਾ। ਮੇਰਾ ਵੀਰ ਰਣਜੀਤ ਸਿੰਘ ਕਾਲੋ ਮੇਰੇ ਨਾਲ ਹੈ ਇਹਨਾਂ ਨਾਲ।
ਹਾਂਜੀ ਭਾਜੀ, ਅੱਜ ਦੇ ਮੇਲੇ 'ਚ ਕਿਹੜੇ ਕਿਹੜੇ ਕਲਾਕਾਰਾਂ ਨੇ ਪ੍ਰੋਗਰਾਮ ਕੀਤਾ?
ਅੱਜ ਦੇ ਮੇਲੇ ਦੇ ਵਿੱਚ ਸੰਤ ਬਾਬਾ ਲਾਲ ਸਿੰਘ ਕੁੱਲੀ ਵਾਲਿਆਂ ਦਾ ਜਿਹੜਾ ਮੇਲਾ ਸੀਗਾ ਅੱਜ, ਇਹ ਸਰਦਾਰ ਕੁਲਦੀਪ ਸਿੰਘ ਗੋਹਤ, ਜਿਨ੍ਹਾਂ ਦੀ ਰਹਿਨੁਮਾਈ ਦੇ ਹੇਠ ਇਹ ਜਿਹੜਾ ਮੇਲਾ ਮਨਾਇਆ ਗਿਆ, ਜਿਸ ਵਿੱਚ ਸਾਡੇ ਕਿਸਾਨ ਜਥੇਬੰਦੀ ਲੋਕ ਸੰਘਰਸ਼ ਮੋਰਚੇ ਨੇ ਅਹਿਮ ਜਿਹੜਾ ਇਹਦੇ ਵਿੱਚ ਆ ਕੇ ਇਹਨਾਂ ਮੇਲੇ ਦਾ ਆਨੰਦ ਮਾਣਿਆ, ਜਿਹਦੇ ਵਿੱਚ ਮੈਂ ਪੰਜਾਬ ਦਾ ਪ੍ਰਧਾਨ, ਮੇਰੇ ਨਾਲ ਜਨਰਲ ਸਕੱਤਰ ਪਾੜਾ ਸਾਹਿਬ, ਸਾਡੀ ਮੋਰਚੇ ਦੀ ਸਾਰੀ ਟੀਮ। ਇਹ ਇੱਕ ਮੇਲਾ ਪਬਲਿਕ ਮੇਲਾ ਜਿਹੜਾ ਅੱਜ ਮਨਾਇਆ ਗਿਆ, ਇਹਦੇ ਵਿੱਚ ਕੋਈ ਰਾਜਨੀਤਿਕ ਬੰਦਾ ਜਿਹੜਾ ਨਹੀਂ ਇਹਨਾਂ ਨੇ ਸੱਦਿਆ। ਇਸ ਗੱਲ ਦੀ ਇਹਨਾਂ ਨੂੰ ਮੈਂ ਵਧਾਈ ਦਿੰਦਾ। ਇਸ ਮੇਲੇ ਦਾ ਮੇਨ ਪਰਪਸ ਇਹ ਸੀਗਾ ਕਿ ਪਿੰਡਾਂ ਦੀ ਜਿਹੜੀ ਖੇਡ, ਮਾਂ ਖੇਡ ਆ, ਉਹਦੇ ਨਾਲ ਜੋੜਿਆ ਜਾਵੇ। ਇਹ ਮੈਂ ਕੁਲਦੀਪ ਸਿੰਘ ਤੇ ਉਹਨਾਂ ਦੇ ਸਾਰੇ ਪਰਿਵਾਰ ਨੂੰ, ਇਹਨਾਂ ਦੇ ਬ੍ਰਦਰ ਨੇ NRI ਆ, ਬਾਹਰ ਇਟਲੀ ਤੋਂ ਆਏ ਮੇਰੇ ਭਰਾ, ਅੱਜ ਸਪੈਸ਼ਲ ਇਹ ਮੇਲਾ ਇੱਥੇ ਵੇਖਣ ਆਏ ਆ। ਇਹ ਬੜੇ ਵੱਡੇ ਕਾਰੋਬਾਰੀ ਨੇ ਬਾਹਰ। ਇਹਨਾਂ ਸਾਰੇ ਪਰਿਵਾਰ ਦਾ ਇਹ ਮਕਸਦ ਸੀਗਾ, ਸਰਦਾਰ ਕੁਲਦੀਪ ਸਿੰਘ ਦਾ ਤੇ ਇਹਨਾਂ ਦੇ ਫਾਦਰ, ਇਹਨਾਂ ਦਾ ਇਹ ਮਕਸਦ ਸੀਗਾ ਵੀ ਜਿਹੜੇ ਪਿੰਡਾਂ ਦੇ ਲੋਕ, ਬੱਚੇ ਜਿਹੜੇ ਪਿੰਡਾਂ ਦੇ, ਇਹ ਅੱਜ ਨਸ਼ੇ ਦੀ ਦਲਦਲ 'ਚ ਧੱਸਣ ਡਏ ਆ, ਇਹੋ ਜਿਹੇ ਜਿਹੜੇ ਸੱਭਿਆਚਾਰ ਮੇਲੇ ਕਰਵਾਏ ਜਾਣ ਤਾਂ ਜੋ ਸਾਡੀ ਨੌਜਵਾਨ ਪੀੜ੍ਹੀ ਹੈ ਜਿਹੜੀ, ਉਹਨੂੰ ਸੇਧ ਮਿਲ ਸਕੇ ਤੇ ਆਉਣ ਵਾਲੀ ਜਿਹੜੀ ਪੀੜ੍ਹੀ ਆ ਨਸ਼ੇ ਦੀ ਦਲਦਲ ਤੋਂ ਬਾਹਰ ਨਿਕਲੇ ਤੇ ਜਿਹੜਾ ਸਾਡਾ ਇੱਕ ਰੰਗਲਾ ਪੰਜਾਬ ਆ, ਜਿਹੜਾ ਅਸੀਂ ਇੱਕ ਪੋਲੀਟੀਕਲ ਲੋਕਾਂ ਨੇ ਸਾਨੂੰ ਸੁਪਨਾ ਦਿਖਾਇਆ ਕਿ ਰੰਗਲਾ ਪੰਜਾਬ, ਕੋਈ ਰੰਗਲਾ ਪੰਜਾਬ ਨਹੀਂ, ਇਹੋ ਜਿਹੇ ਲੋਕਾਂ ਦੀ ਬਦੌਲਤ ਜਿਹੜਾ ਰੰਗਲਾ ਪੰਜਾਬ ਬਣੇਗਾ ਤਾਂ ਜੋ ਸਾਡੇ ਯੂਥ ਜਿਹੜੇ ਆ ਉਹ ਨਸ਼ਿਆਂ ਤੋਂ ਦੂਰ ਜਾਣ ਤੇ ਖੇਡਾਂ ਵੱਲ ਵਧਣ। ਵੇਖੋ, ਅੱਜ ਕਬੱਡੀ ਦੇ ਇੰਟਰਨੈਸ਼ਨਲ ਪਲੇਅਰ ਇੱਥੇ ਆਏ ਆ। ਇੱਕ ਹੋਰ ਬੜੀ ਮਾਣ ਦੀ ਗੱਲ ਆ ਕਿ ਜਿਹੜਾ ਇੱਥੇ ਸਿੰਗਰ ਬੋਲਣ ਵਾਲਾ ਸੀਗਾ, ਉਹ ਵੀ ਸਾਡੇ ਗੁਰਦਾਸਪੁਰ ਦਾ ਸੀਗਾ। ਉਹ ਤਾਂ ਮੈਨੂੰ ਅੱਜ ਸਰਦਾਰ ਕੁਲਦੀਪ ਸਿੰਘ ਹੁਣਾਂ ਇਹਨਾਂ ਦੀ ਟੀਮ ਨੇ ਦੱਸਿਆ ਕਿ ਇਹ ਵੀ ਮੁੰਡਾ ਗੁਰਦਾਸਪੁਰ ਦਾ ਸੀਗਾ। ਇਹਦਾ ਬੜਾ ਨਾਂ, ਬਾਗੀ ਇਹਦਾ ਨਾਂ ਆ। ਇਹਨੇ ਬਹੁਤ ਸੋਹਣਾ ਸੱਭਿਆਚਾਰ ਗਾਇਆ ਇੱਥੇ। ਸਾਰੀਆਂ ਸਾਡੀਆਂ ਧੀਆਂ ਭੈਣਾਂ ਨੇ ਸਾਰਿਆਂ ਨੇ ਬਹਿ ਕੇ ਇਸ ਮੇਲੇ ਦਾ ਆਨੰਦ ਮਾਣਿਆ। ਇਸ ਮੇਲੇ ਦੇ ਵਿੱਚ ਡਿਸਿਪਲਨ ਜਿਹੜਾ ਤੁਸੀਂ ਵੇਖਿਆ ਹੋਣਾ, ਸਾਰੀ ਮੀਡੀਆ ਨੇ ਡਿਸਿਪਲਨ ਪੂਰਾ ਮੇਨਟੇਨ ਰੱਖਿਆ। ਜਿਹੜੀਆਂ ਭੈਣਾਂ ਸੀ ਉਹਨਾਂ ਨੂੰ ਭੈਣਾਂ ਦੀ ਸਥਾਨ ਦਿੱਤੀ, ਜਿਹੜੇ ਭਾਈ ਸੀ ਭਾਈਆਂ ਵਾਲੇ ਪਾਸੇ ਬੈਠੇ। ਕਿਸੇ ਵੀ ਬੰਦੇ ਨੇ ਇਸ ਮੇਲੇ 'ਚ ਹੁੱਲੜਬਾਜ਼ੀ ਨਹੀਂ ਕੀਤੀ। ਇਸ ਗੱਲ ਦੀ ਮੈਂ ਸਰਦਾਰ ਕੁਲਦੀਪ ਸਿੰਘ, ਬਾਬਾ ਹਰਜੀਤ ਸਿੰਘ ਇਹਨਾਂ ਦੇ ਬ੍ਰਦਰ ਆ, NRI ਵੀਰ ਸਾਡਾ ਨੋਨੂ ਜੀ, ਇਹ ਜਿੰਨੀ ਵੀ ਟੀਮ ਆ ਸਾਰੀ, ਇਹ ਅੱਜ ਤੋਂ 10 ਦਿਨ ਪਹਿਲਾਂ ਤੋਂ ਬੜੀ ਮਿਹਨਤ ਕਰ ਰਹੀ ਆ। ਇਹਨਾਂ ਦੀ ਮਿਹਨਤ ਨੂੰ ਵਾਹਿਗੁਰੂ ਨੇ ਅੱਜ ਰੰਗ ਬੰਨੇ ਆ ਤੇ ਅੱਜ ਮੇਲਾ ਜਿਹੜਾ ਬੜਾ ਸਕਸੈਸਫੁਲ ਜਿਹੜਾ ਸਿਰੇ ਚੜਿਆ। ਇਹਨਾਂ ਦੇ ਪਿਤਾ ਜੀ ਸਰਦਾਰ ਸਰਵਣ ਸਿੰਘ, ਮੈਂ ਉਹਨਾਂ ਨੂੰ ਵਧਾਈ ਦਿੰਦਾ, ਜਿਨ੍ਹਾਂ ਨੇ ਐਡੇ ਮਿਹਨਤੀ ਤੇ ਚੰਗੇ ਬੱਚੇ ਜਿਹੜੇ ਪੈਦਾ ਕੀਤੇ ਆ ਕਿ ਜਿਹੜੇ ਅੱਜ ਸਮਾਜ ਨੂੰ ਸੇਧ ਦੇ ਰਹੇ ਆ। ਇੰਨੀਆਂ ਬੇਨਤੀਆਂ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਾਬਾ ਲਾਲ ਸਿੰਘ ਜੀ ਕੁੱਲੀ ਵਾਲੇ ਦੀ ਯਾਦ ਵਿੱਚ ਕਰਾਇਆ ਗਿਆ ਤੇ ਬਹੁਤ ਵਧੀਆ ਲੱਗਾ। ਬਹੁਤ ਜ਼ਿਆਦਾ ਸੰਗਤ ਆਈ, ਸੰਗਤ ਦਾ ਤਹਿ ਦਿਲੋਂ ਧੰਨਵਾਦ। ਤੇ ਅਸੀਂ NRI ਹੁਣ ਇਹੋ ਚਾਹੁੰਦੇ ਹਾਂ ਕਿ ਪੰਜਾਬ ਦਾ ਨਾ, ਜਿੱਦਾਂ ਪੰਜਾਬ ਦਾ ਜਿਹੜਾ ਯੂਥ ਹੈ, ਉਹ ਕਬੱਡੀਆਂ ਦੇ ਵਿੱਚ ਆਏ, ਪਲੇਅਰ ਬਣਨ, ਵਧੀਆ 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 ਪਲੇਅਰ ਬਾਹਰ ਨਿਕਲਣ ਤੇ ਇਹ ਮਕਸਦ ਸਾਡਾ।
ਤੁਸੀਂ ਖੁਦ ਵੀ ਯੰਗ ਬਲੱਡ ਹੋ।
ਹਾਂਜੀ।
ਇਸ ਮੇਲੇ ਨੂੰ ਪ੍ਰਮੋਟ ਕਰਕੇ ਜਾਂ ਮੇਲੇ ਦੇ ਵਿੱਚ ਪਹੁੰਚ ਕੇ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਨੌਜਵਾਨ ਨੂੰ ਇਹ ਮੈਸੇਜ ਦੇਣਾ ਚਾਹੁੰਦਾ, ਕਿਉਂਕਿ ਸਾਡੇ ਪੰਜਾਬ ਦਾ ਨਾਮ ਬਹੁਤ ਜ਼ਿਆਦਾ ਖਰਾਬ ਹੋ ਚੁੱਕਾ ਹੈ ਨਸ਼ਾ ਕਰਕੇ। ਨਸ਼ੇ ਛੱਡ ਕੇ ਤੇ ਪਲੇਇੰਗ ਦੇ ਵਿੱਚ ਆਉਣ, ਸਪੋਰਟਸ ਦੇ ਵਿੱਚ ਆਉਣ, ਜਿੱਦਾਂ ਕਬੱਡੀ ਹੋ ਗਿਆ, ਆਪਣੀ ਜਿਹੜੀ ਮਾਂ ਮਾਂ ਖੇਡ ਆ ਕਬੱਡੀ, ਇਹਦਾ ਵਿੱਚ ਆਉਣ ਤੇ ਵਧੀਆ ਹੀ ਹੈ।
ਭਾਜੀ, ਤੁਹਾਡੇ ਵਰਗੇ ਹੋਰ ਵੀ ਕਈ ਪਿੰਡਾਂ ਦੇ ਨੌਜਵਾਨ ਬਾਹਰਲੇ ਮੁਲਕਾਂ 'ਚ ਬੈਠੇ ਆ, ਪਰ ਇਦਾਂ ਦਾ ਪ੍ਰੋਗਰਾਮ ਕਰਕੇ ਰਾਜੀ ਨਹੀਂ। ਉਹਨਾਂ ਨੂੰ ਜੇਕਰ ਤੁਹਾਡੇ ਵੱਲੋਂ ਕੋਈ ਮੈਸੇਜ ਹੋਵੇ ਤੇ?
ਹਾਂਜੀ, ਪਤਾ ਕੀ ਡਰ ਹੈ ਸਾਰਿਆਂ ਦੇ ਮਨ ਵਿੱਚ, ਕਿਉਂਕਿ ਇੱਥੇ ਪੋਲੀਟਿਕਸ ਆ ਜਾਂਦੀ ਹੈ। ਜਦੋਂ ਕੋਈ ਵੀ ਕਬੱਡੀ ਦੇ ਵਿੱਚ ਬਹੁਤ ਪੋਲੀਟਿਕਸ ਆ ਗਈ, ਇਸ ਕਰਕੇ ਡਰਦਾ ਯੂਥ ਨਾ। ਤੇ ਸਾਡਾ ਇਹੋ ਹੀ ਹੈ ਕਿ ਹੁਣ ਬਸ ਕਿ ਨਸ਼ੇ ਛੱਡ ਕੇ ਤੇ ਸਪੋਰਟਸ ਦੇ ਵਿੱਚ ਆਓ।
ਇਹਦੇ ਨਾਲ ਪੰਜਾਬ ਤੇ ਕਿਵੇਂ ਦਾ ਪ੍ਰਭਾਵ ਪਏਗਾ?
ਪੰਜਾਬ ਦਾ ਬਹੁਤ ਵਧੀਆ ਲੱਗੇਗਾ, ਬਹੁਤ ਵਧੀਆ, ਮਤਲਬ ਵਧੀਆ ਇੱਕ ਯੂਥ ਨੂੰ ਦੇਖਣ ਲਈ ਚੀਜ਼ ਮਿਲੇਗੀ ਕਿ ਵਧੀਆ ਸਪੋਰਟਸ ਦੇ ਵਿੱਚ ਆਈਏ।
ਅੱਜ ਦਾ ਭਰਿਆ ਮੇਲਾ ਵੇਖ ਕੇ ਤੁਹਾਨੂੰ ਕਿਵੇਂ ਦੀ ਖੁਸ਼ੀ ਪ੍ਰਾਪਤ, ਕਿਵੇਂ ਲੱਗਦਾ ਪਿਆ ਅੱਜ?
ਬਹੁਤ ਬਹੁਤ ਜ਼ਿਆਦਾ ਖੁਸ਼ੀ ਹੋਈ। ਬਹੁਤ ਵਧੀਆ, ਬਹੁਤ ਵਧੀਆ ਫੀਲ ਹੋ ਰਿਹਾ।
ਕੀ ਕੀ ਕਹਿਣਾ ਚਾਹੋਗੇ ਆਪਣੇ ਪ੍ਰਬੰਧਕਾਂ ਬਾਰੇ?
ਹਾਂਜੀ, ਬਹੁਤ ਧੰਨਵਾਦ ਇਹਨਾਂ ਦਾ ਕਿ ਜਿਨ੍ਹਾਂ ਨੇ ਮੇਲਾ ਕਰਾਇਆ ਤੇ ਮੈਨੂੰ ਕਾਲ ਕੀਤੀ, ਕਹਿੰਦੇ ਕਿ ਮੇਲਾ ਕਰਾਉਣਾ। ਮੈਂ ਜ਼ਰੂਰ ਜ਼ਰੂਰ ਪੁੱਜਾਂਗੇ ਅਸੀਂ। ਮੈਂ ਆਪਣਾ ਕੰਮ ਛੱਡ ਕੇ ਮਤਲਬ ਇੱਥੇ ਆਇਆ ਜ਼ਰੂਰ ਸਪੈਸ਼ਲ।
ਤੁਸੀਂ ਇਟਲੀ 'ਚ ਕਿੰਨੇ ਚਿਰ ਤੋਂ ਜੀ?
ਮੈਂ 17 ਸਾਲ ਹੋ ਗਏ ਇਟਲੀ।
17 ਸਾਲ ਤੋਂ।
ਹਾਂਜੀ।
ਤੇ ਪਹਿਲੀ ਵਾਰੀ ਆਏ ਜੇ?
ਨਹੀਂ, ਆਇਆ ਤਾਂ ਕਾਫੀ ਵਾਰ ਆਇਆ, 12-13 ਵਾਰ ਆ ਗਿਆ ਨਾ।
ਠੀਕ ਹੈ,
ਉੱਥੇ ਮੇਰਾ ਡਰਾਈਵਿੰਗ ਲਾਇਸੈਂਸ ਸਕੂਲ ਹੈ।
ਠੀਕ ਆ।
ਹਾਂਜੀ,
ਤੇ ਉਹ ਸਾਰਾ ਆਪਣਾ ਕਾਰੋਬਾਰ ਛੱਡ ਕੇ ਤੇ ਫੇਰ ਇੱਥੇ ਪਹੁੰਚੇ ਹੋ, ਬੜੀ ਵੱਡੀ ਗੱਲ ਹੈ ਹਨਾ।
ਆਪਣਾ, ਹਾਂਜੀ, ਫੇਰ ਆਇਆ।
ਹਾਂ, ਸਾਰੀ ਪ੍ਰਾਪਤ ਹੁੰਦੀ ਹੈ।
ਇਹ ਮੇਰੇ ਸਾਰੇ ਵੀਰ ਦਾ ਇਸੇ ਦਾ ਯੋਗਦਾਨ ਹੈ ਜੀ। ਇਹਨੇ ਮੇਰੇ ਵੀਰ ਨੇ ਆਖਿਆ ਸੀ ਮੈਨੂੰ ਮੇਲਾ ਕਰਾਉਣ ਵੱਲੋਂ, ਇਹਨਾਂ ਨੇ ਆਖਿਆ ਸੀ ਸਪੈਸ਼ਲ ਟਿਕਟ ਲੈ ਕੇ ਆਏ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਰਦਾਰ ਮਨਜੀਤ ਸਿੰਘ ਦਾ, ਇਟਲੀ ਵਾਲੇ। ਹਾਂਜੀ, thank you ਭਾਜੀ।
ਬਹੁਤ ਵਧੀਆ। ਇਹ ਸਾਡੇ ਨਾਲ ਨਾ ਇੱਕ ਨੌਜਵਾਨ ਹੋਰ ਆ, ਜਿੱਦਣ ਦੇ ਅਸੀਂ ਦੇਖਦੇ ਪਏ ਆ ਪ੍ਰਮੋਸ਼ਨ ਦੇ ਵਿੱਚ ਮੇਲਿਆਂ ਦੀ, ਉਦੋਂ ਦਾ ਵੀਰ ਬੜੀ ਮਿਹਨਤ ਕਰਦਾ ਪਿਆ, ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦਾ। ਭਾਈ, ਤੁਸੀਂ ਕੀ ਕਹਿਣਾ ਚਾਹੋਗੇ ਯੰਗ ਪੀੜ੍ਹੀ ਨੂੰ?
ਸਤਿ ਸ਼੍ਰੀ ਅਕਾਲ ਜੀ। ਮੈਂ ਬਸ ਇਹੋ ਕਹਿਣਾ ਚਾਹਾਂਗਾ ਕਿ ਹਰ ਸਾਲ ਵੱਧ ਚੜ੍ਹ ਕੇ ਸਾਥ ਦਿਓ ਯੂਥ ਦਾ, ਗੇਮਾਂ ਦਾ, ਕਿ ਤਾਂ ਜੋ ਕਿ ਅੱਗੇ ਤੋਂ ਹੌਸਲਾ ਮਿਲੇ, ਨਾ ਕਿ ਸਿਆਸਤਬਾਜ਼ੀ ਨੂੰ ਸਾਈਡ 'ਤੇ ਰੱਖਦੇ ਹੋਏ ਆਪਾਂ ਇਹ ਕੰਮ ਨੂੰ ਹਮੇਸ਼ਾ ਅੱਗੇ ਵਧਾਉਂਦੇ ਰਹੀਏ, ਤਾਂ ਜੋ ਕਿ ਨਵਾਂ ਆਉਣ ਵਾਲੀ ਪੀੜ੍ਹੀ ਇਸ ਰਾਹ 'ਤੇ ਚੱਲ ਸਕੇ, ਨਸ਼ਿਆਂ ਤੋਂ ਮੁਕਤ ਹੋ ਸਕੇ।
ਕਿਆ ਬਾਤ ਹੈ, ਬਹੁਤ ਵਧੀਆ ਜੀ।
ਬੰਦ ਕੀਤਾ ਵਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਵਾਂ ਆਪਣੇ ਮੀਡੀਆ ਦੇ ਭਰਾ ਜਿਹੜੇ ਸਾਰੇ ਐਡੀ ਗਰਮੀ 'ਚ ਬੜੀ ਬੜੀ ਦੂਰੋਂ ਚੱਲ ਕੇ ਆਏ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਵਾਂ। ਇਹ ਸੰਤ ਬਾਬਾ ਲਾਲ ਸਿੰਘ ਜੀ ਕੁੱਲੀ ਵਾਲਿਆਂ ਦੀ ਯਾਦ 'ਚ ਪਿੰਡ ਗੋਹਤ ਪੋਕਰ 'ਚ NRI ਵੀਰ ਤੇ ਮੇਰਾ ਵੀਰ ਕੁਲਦੀਪ ਸਿੰਘ ਬਿੱਲਾ, ਜਿਹੜਾ ਕਿ ਸਮਾਜ ਸੇਵੀ ਵੀਰ ਆ ਸਾਡਾ, ਉਹਦੇ ਸਹਿਯੋਗ ਨਾਲ ਪਹਿਲਾ ਬਿੱਲੇ ਵੀਰ ਨੇ ਮੇਲਾ ਕਰਵਾਇਆ ਵਾ ਤੇ ਤੁਸੀਂ ਵੇਖ ਹੀ ਸਕਦੇ ਹੋ ਮੇਲਾ ਕਿੱਦਾਂ ਭਰਿਆ ਪਿਆ ਪੂਰਾ, ਲੋਕਾਂ ਨੂੰ ਤਿਲ ਸੁੱਟਣ ਦੀ ਜਗ੍ਹਾ ਨਹੀਂ। ਚਲੋ ਕੋਈ ਕਮੀਆਂ ਵੀ ਆਈਆਂ ਹੋਣਗੀਆਂ, ਪਹਿਲੀ ਵਾਰੀ ਕੋਈ ਪਰਿਵਾਰ ਦੇ ਚਾਰ ਜੀ ਸਾਹਮਣੇ ਬੜੇ ਔਖੇ ਹੁੰਦੇ, ਇੱਥੇ ਤਾਂ ਹਜ਼ਾਰਾਂ ਦੀ ਤਾਦਾਦ 'ਚ ਬੰਦੇ ਆਏ ਨੇ, ਪਰ ਫਿਰ ਵੀ ਮੈਨੂੰ ਨਹੀਂ ਲੱਗਦਾ ਵੀ ਕੋਈ ਕਮੀ ਰਹੀ ਹੋਏ। ਕਿਸੇ ਬੰਨੇ ਲੰਗਰ ਦੀ ਕੋਈ ਕਮੀ ਨਹੀਂ, ਪਾਣੀ ਦੀ ਕਮੀ ਨਹੀਂ, ਕੁਰਸੀਆਂ ਦੀ ਬਹਿਣ ਦੀ ਕਮੀ ਨਹੀਂ, ਛਾਂ ਦੀ ਕਮੀ ਨਹੀਂ ਗੀ। ਪ੍ਰਬੰਧ ਸਾਰਾ ਪੁਲਿਸ ਜਿਹੜਾ ਮੁਲਾਜ਼ਮ ਸੀਗੇ ਉਹਨਾਂ ਨੇ ਬੜੇ ਤਰੀਕੇ ਨਾਲ ਵਧੀਆ ਕੀਤਾ। ਬਾਕੀ ਪਿੰਡ ਦੇ ਜਿਹੜੇ ਆਪਣੇ ਸਹਿਯੋਗ ਵਾਲੇ ਮੁੰਡੇ ਨੇ ਉਹਨਾਂ ਬਹੁਤ ਵਧੀਆ ਸਹਿਯੋਗ ਕੀਤਾ, ਅਜੇ ਵੀ ਸੇਵਾ ਕਰਦੇ ਨੇ।
ਤੇ ਕਈ ਕਮੀਆਂ ਵੀ ਰਹਿ ਗਈਆਂ ਹੋਣਗੀਆਂ, ਗਾਂਹ ਦੀ ਗਾਂਹ ਅਗਲੇ ਸਾਲ ਹੋਰ ਇਹ ਤੋਂ ਵਧੀਆ ਤਰੀਕੇ ਨਾਲ ਕਰਨਗੇ। ਬਾਕੀ ਮੈਂ ਕਹਿੰਦਾ ਵੀ ਜਿਹੜਾ ਇਲਾਕੇ ਨੇ ਸਹਿਯੋਗ ਕੀਤਾ ਵਾ, ਤੁਸੀਂ ਵੇਖ ਹੀ ਸਕਦੇ ਹੋ ਵੀ ਐਡਾ ਪਹਿਲਾ ਮੇਲਾ, ਕਿਸੇ ਨੂੰ ਕਹੀਏ ਵੀ ਪਹਿਲਾ ਮੇਲਾ ਕਰਵਾਇਆ, ਕਿਸੇ ਦੇ ਮੰਨਣ 'ਚ ਨਹੀਂ ਆਊਗਾ ਵੀ ਜਿੱਦਾਂ ਦਾ ਇਹ ਇੱਥੇ ਇਕੱਠ ਵੇਖਿਆ ਤੁਸੀਂ। ਇਹ ਚੰਗੇ ਭਲੇ ਬੱਬੇ ਹਾਲੀਏ ਦੇ ਮੇਲੇ ਵਾਂਗੂ ਭਰਿਆ ਪਿਆ ਇਕੱਠ ਵਾ ਮੇਲੇ ਦਾ। ਤੇ ਪ੍ਰਮਾਤਮਾ ਮੇਰੇ ਵੀਰਾਂ ਤੇ ਕਿਰਪਾ ਕਰੇ, ਗਾਂਹ ਦੀ ਗਾਂਹ ਇਹ ਹੋਰ ਯੂਥ ਨੂੰ ਇਦਾਂ ਹੀ ਜੋੜਨ, ਕਿਉਂ ਲੋਕਾਂ ਦੇ ਬੱਚੇ ਨਸ਼ੇ ਛੱਡ ਕੇ ਖੇਡਾਂ ਨੂੰ ਜੁੜਨ, ਜਿਹੜੇ ਪ੍ਰਵਾਸ ਕਰ ਗਏ ਨੇ, ਵਿਦੇਸ਼ਾਂ 'ਚ ਬਾਹਰ ਚਲ ਗਏ ਨੇ, ਉਹ ਵੀ ਆਪਣੀ ਧਰਤੀ ਨਾਲ ਜੁੜਨ ਇੱਧਰ ਆਣ ਕੇ ਤੇ ਆਪਣੇ ਪਰਿਵਾਰਾਂ ਨਾਲ ਰਹਿ ਕੇ ਤੇ ਇੱਥੇ ਪੰਜਾਬ 'ਚ ਆਨੰਦ ਮਾਣ ਸਕਣ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਜਿੰਦਰ ਸਿੰਘ ਗੋਹਤ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਜ਼ਿਲ੍ਹਾ ਆਗੂ। ਸੋ ਅੱਜ ਜੋ ਸਾਡੇ ਵੀਰਾਂ ਨੇ ਉਪਰਾਲਾ ਕਰਕੇ ਬਹੁਤ ਵੱਡਾ ਜੋ ਮੇਲਾ ਕਰਵਾਇਆ ਜੀ, ਆਪਾਂ ਬਿਲਕੁਲ ਇਹ ਵੀਰਾਂ ਦੇ ਨਾਲ ਹੈ। ਗਾਂਹ ਵਾਸਤੇ ਵੀ ਐਦਾਂ ਹੀ ਇਹ ਤੋਂ ਵੀ ਜ਼ਿਆਦਾ ਦੁਨੀਆ ਆਇਆ ਕਰੇਗੀ ਤੇ ਵੱਡੇ ਮੇਲੇ ਲਾਇਆ ਕਰਾਂਗੇ। ਸੋ ਪਿੰਡ ਦੇ ਵਿੱਚ ਬਹੁਤ ਕਿਰਪਾ ਮਹਾਰਾਜ ਦੀ, ਸੱਚੇ ਪਾਤਸ਼ਾਹ ਇਹਨਾਂ ਵੀਰਾਂ ਨੂੰ ਹੋਰ ਬਲ ਬਖਸ਼ੇ, ਐਦਾਂ ਹੀ ਮੇਲੇ ਲੱਗਦੇ ਰਹਿਣ ਪਿੰਡਾਂ ਦੇ ਵਿੱਚ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।